KHAMBRE WALE channel ਦੇ ਦੀਪਾ ਦੀ ਦਾ ਗੱਬੇ
ਦੀਦਾ ਦੀਦਾ ਦੀਪਾ ਭਾਈ।
ਸ਼ਾਂਤੀ ਵਾਲਾ
ਭਾਜੀ ਆ ਗੰਨੇ ਗੁੰਨੇ ਆਪਣੇ ਆ ਯਾਰ, ਫਿਰ ਮੈਂ ਉਹੀ ਕਹਿਣ ਲੱਗਾ ਸੀ, ਇੱਕ ਖਾਣਾ ਵੀ ਆ ਗੰਨਾ ਮੈਂ।
ਹਾਂਜੀ
ਵਧੀਆ ਜੈਕਟਾਂ ਪਾ ਕੇ ਆਏ ਭਾਜੀ ਦੇ ਕੱਚੇ ਦੀ।
ਲਓ ਵੀ ਮਿੱਤਰੋ, ਆ ਆਪਣਾ ਭਾਈ।
ਵਿੱਕੀ ਭਾਈ ਫਾਲਤੂ ਰਿਕਾਰਡ ਵਾਲੇ ਕੁਝ ਕਹਿਣਗੇ ਇੱਥੇ, ਉਹਦਾ ਦਾਰੂ ਦੂਰੂ ਕੱਢਣ ਨੂੰ ਠੀਕ ਆ ਨਾ।
ਹਾਂ,
ਰਵੀ ਭਾਜੀ ਵਿੱਕੀ ਨੂੰ ਦੱਸਣ ਡਿਆ ਗੰਨਾ ਕਿੱਦਾਂ ਖਾਈਦਾ, ਕਹਿੰਦਾ ਕੇਲੇ ਵਾਂਗੂ ਛਿੱਲ ਕੇ ਸਾਲਾ ਖਾਣ ਡਿਆ ਸੀ ਸਾਰੇ ਪਾਸਿਓਂ। ਫਿਰ ਮਿਲਦੇ ਆ। ਓ ਵਾਓ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣਾ pB zero ਅੱਠ KHAMBRE WALE channel ਦੇ ਦੀਪਾ ਦੀ ਦਾ ਗੱਬੇ
ਸਤਿ ਸ਼੍ਰੀ ਅਕਾਲ ਜੀ। ਦੀਦਾ ਦੀਦਾ ਦੀਪਾ ਭਾਈ। ਭਾਈ ਆਪਾਂ ਅੱਜ ਲਾਈਵ ਹੋਏ ਆ ਤੇ ਹੁਣ ਚੱਲੇ ਆਪਾਂ ਰਵੀ ਭਾਈ ਨੂੰ ਮਿਲਣ। ਮੈਂ ਪਿੰਦੇ ਭਾਈ ਦੇ ਨਾਲ ਆਇਆ ਆ। ਬਲੌਗ ਦੇ ਵਿੱਚ ਤੁਸੀਂ ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਜਾ ਰਹੇ ਆ ਹੁਣ।
ਜ਼ਰੂਰ ਕਰ ਦਿਓ। ਹੁਣ ਆਪਾਂ ਚੱਲੇ ਆ ਰਵੀ ਭਾਜੀ ਕੋ ਧਨਾਲ ਪਿੰਡ, ਤੇ ਆਪਾਂ ਖਾਂਬਰੇ ਵਾਲੇ ਖਾਂਬਰਿਓਂ ਨਿਕਲੇ ਨਾ, ਆਪਾਂ ਪਿੰਡੋਂ ਨਿਕਲੇ ਆ।
ਹਾਂਜੀ
ਰਵੀ ਭਾਜੀ ਖੱਤਿਆਂ ਨੇ ਕੰਮ ਕਰਨ ਡਿਆ ਆ ਅੱਜ, ਮੇਰੇ ਖਿਆਲ ਨਾਲ ਬੱਟਾ ਬੁੱਟਾ ਘਟਦੇ ਆ, ਆਲੂ ਉਲੂ ਲਾ ਕੇ ਹਟੇ ਹੋਣੇ। ਜਾ ਕੇ ਦੇਖਦੇ ਆ ਕੀ ਕਰਦਾ ਰਵੀ ਭਾਜੀ।
ਮਿੱਤਰੋ, ਆਪਾਂ ਰਵੀ ਭਾਈ ਦੇ ਪਿੰਡਾਂ ਨੂੰ ਹੋ ਗਏ ਆ ਵੱਡੀ ਧਨਾਲ ਨੂੰ ਤੇ ਆਪਾਂ ਰਵੀ ਭਾਈ ਨੂੰ ਮਿਲਣ ਚੱਲੇ ਆ, ਨਾਲੇ ਥੋੜੀ ਗੱਲਬਾਤ ਕਰਾਂਗੇ ਕਿਉਂਕਿ ਕੱਲ ਜਾਣਾ ਅਸੀਂ ਘੁੰਮਣ ਤੇ ਜਾਣਾ ਰਵੀ ਭਾਈ ਦੀ ਗੱਡੀ ਵਿੱਚ ਆ, ਇਸ ਕਰਕੇ ਤੇ ਪਿੰਦੇ ਭਾਈ ਨੂੰ ਬਾਈਕ ਨਹੀਂ ਚਲਾਉਣੀ ਆਉਂਦੀ, ਪਾਸੇ ਹੁਣੇ ਭੰਨੀ ਜਾਂਦੇ ਆ। ਤੇ ਦੀਪਾ ਭਾਈ ਬਿਠਾਇਆ ਨਾਲ, ਭਾਈ ਨੂੰ ਥੋੜਾ ਗਵਾਵਾਂਗੇ ਉੱਥੇ ਗਾਣਾ। ਮੋਟਰ ਤੇ ਰਵੀ ਭਾਈ ਦੀ ਚੱਲੇ ਆ। ਭਾਈ ਕਹਿੰਦਾ ਆ ਕੇ ਮਿਲੋ, ਕਿਉਂਕਿ ਗੱਲਬਾਤ ਫਿਰ ਬਹਿ ਕੇ ਹੁੰਦੀ ਹੁੰਦੀ ਆ। ਇਸ ਕਰਕੇ ਖਾਣ ਪੀਣ ਦਾ ਆਪਾਂ ਪੂਰਾ ਲੈ ਲਿਆ ਆ, ਕੋਕ ਲੈ ਲਈ ਆ, ਚਿਪਸ ਵਗੈਰਾ ਲੈ ਲਏ ਆ ਤੇ ਉੱਥੇ ਬੈਠ ਕੇ ਗੱਲਬਾਤ ਕਰਾਂਗੇ। ਮੇਰੇ ਭਰਾ ਬਾਕੀ ਸਾਰੇ ਬਣੇ ਰਹੋ। ਤੇ ਇੱਕ ਚੀਜ਼ ਹੋਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਛੋਟੇ ਜਿਹੇ ਸ਼ੇਅਰ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ। ਆਪਾਂ ਆਪਣੇ ਪਿੰਡਾਂ ਨੂੰ ਥੋੜਾ ਵੱਧ ਚੜ੍ਹ ਕੇ ਦਿਖਾਉਣਾ ਆ, ਆਪਣੀ ਮਹਿਫਲ ਦਿਖਾਇਆ ਕਰਨੀ, ਪਿੰਡਾਂ ਦੇ ਮਾਹੌਲ ਦਿਖਾਇਆ ਕਰਨੇ। ਠੀਕ ਹੈ ਜੀ, ਬਾਕੀ ਬਣੇ ਰਹੋ ਸਾਡੇ ਨਾਲ। Love you Ravi Bhai, love you so much. ਜੱਫੀ ਪਾਓ।
ਬਾਪੂ
ਉਧਰ ਬਾਪੂ ਜੀ ਆ ਰਵੀ ਭਾਈ ਦੇ। ਦੇਖ ਲਓ, ਆ ਜਿੰਨੀਆਂ ਵੀ ਜ਼ਮੀਨਾਂ ਆਪਣੀਆਂ ਭਾਈ ਦੀਆਂ ਹੀ ਆ ਸਾਰੀਆਂ। ਠੀਕ ਹੈ ਜੀ। ਭਾਈ ਗੰਨੇ ਵੀ ਆਪਣੇ ਆ।
ਦੀਪੇ ਭਾਈ ਦੀ ਡਬਿੰਗ ਸੀਗੀ, ਉਹ ਲੇਟ ਹੋ ਗਏ ਮਿਊਜ਼ਿਕ ਵਾਲੇ।
ਰਵੀ ਭਾਈ ਹੋਰ ਕੀ ਹਾਲ ਚਾਲ ਆ?
ਵਧੀਆ ਵੀਰੇ,
ਵਧੀਆ ਸਭ ਹੈ। ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਹੈ।
ਯਾਰ ਇੱਥੇ ਤਾਂ ਬੜਾ ਸ਼ਾਂਤੀ ਵਾਲਾ
ਭਾਜੀ ਆ ਗੰਨੇ ਗੁੰਨੇ ਆਪਣੇ ਆ ਯਾਰ, ਫਿਰ ਮੈਂ ਉਹੀ ਕਹਿਣ ਲੱਗਾ ਸੀ, ਇੱਕ ਖਾਣਾ ਵੀ ਆ ਗੰਨਾ ਮੈਂ।
ਹਾਂਜੀ ਹਾਂਜੀ।
ਬਾਕੀ ਪਿੰਦੇ ਭਾਈ ਕਿੱਦਾਂ ਲੱਗਿਆ ਮਾਹੌਲ ਜਿਹਾ?
ਮਾਹੌਲ।
ਹਵਾ ਹਵਾ ਐਨ ਖੁੱਲੀ।
ਹੋਰ ਸੁਣਾਓ?
ਰਵੀ ਭਾਈ ਆ ਸਾਰੇ ਸੰਦ ਆਪਣੇ ਹੀ ਆ, ਟਰੈਕਟਰ ਵਗੈਰਾ
ਉਹ ਵਿਹਲੇ
ਹਾਂਜੀ।
ਆ ਸਾਰੇ ਆਪਣੇ ਹੀ ਆ ਵੀ। ਉਹ ਭਾਈ ਦਾ ਭਰਾ ਇੱਕ ਉਹ ਬਾਬੇ ਬਸੂ ਦੀ ਖੇਤ ਪਾਉਂਦਾ ਪਿਆ।
ਉਹ ਯਾਰ ਨਾ ਡਾਇਮੰਡ ਆਲੂ ਲਿਆਂਦੇ ਸੀਗੇ।
ਉਹ ਇੱਥੇ ਵੀ ਲਾਉਣ ਲੱਗੇ
ਹਾਂਜੀ ਵਿੱਚ ਖਾ।
ਆਪਣੇ ਲਈ ਡਾਇਮੰਡ ਨੂੰ ਵਧੀਆ।
ਦੀਪਾ ਭਾਈ ਦੇਖੋ ਟੱਚ ਹੋ ਗਿਆ ਅੱਜ।
ਭਾਈ ਦੀ ਇੱਧਰ ਗੱਲ ਕਰਕੇ
ਭਾਈ ਹੋਰ ਦੱਸੋ ਕਿੱਦਾਂ, ਕਿਹੜੇ ਮੌਸਮ ਤੇ ਕਿਹੜੀ ਚੀਜ਼ ਲੱਗਦੀ ਆ?
ਭਾਜੀ ਸਾਗ ਆ ਸਾਗ ਬੀਜਿਆ ਇਹ ਵੀ ਆਪਣੇ ਤੇ ਆ ਆ ਡਾਇਮੰਡ ਆਲੂ ਲਿਆਂਦੇ ਸੀ ਵੀਰੇ, ਆਹ ਦੇ ਬੀਜ ਦਿੱਤੇ ਆ।
ਹੂੰ ਕਿੱਥੇ ਆ ਭਾਜੀ? ਅੱਛਾ ਜੀ, ਇੱਧਰ ਡਾਇਮੰਡ ਆਲੂ ਬੀਜੇ ਆ ਜਿਹੜੇ ਮਿੱਠੇ ਨਹੀਂ ਹੁੰਦੇ ਆ ਨਾ ਭਾਜੀ, ਇਹ ਮਿੱਠੇ ਨਹੀਂ ਹੁੰਦੇ, ਇਹਨੇ ਆਲੂ ਵਾਲੇ ਪਰੌਂਠੇ ਲਾ ਸਕਦੇ ਆਪਾਂ।
ਇਹ ਵੀ ਆਪਣੇ ਜੋਗੇ, ਹਾਂ
ਆਪਣੇ ਜੋਗੇ ਹੀ।
ਸਭ ਕੁਛ ਹੀ ਇਹਦੇ ਜੋਗਾ ਇਹ
ਤੇ ਆ ਭਾਈ ਇੱਧਰ ਵੀ ਆਪਣੀਆਂ ਸਾਰੇ ਨਾ, ਆ ਜਿੰਨੇ ਖੇਤ ਦਿਖਦੇ ਆ ਭਾਈ ਦੇ ਹੀ ਆ ਸਾਰੇ।
ਮੈਂ ਹੋਰ ਲਵਾਉਣ ਡਿਆ
ਤੇ ਭਾਈ ਹੁਣੇ ਆਈ ਸੀਗੇ ਮਿਲਣ ਤੇ ਕੱਲ ਦਾ ਪ੍ਰੋਗਰਾਮ ਬਣਾਉਂਦੇ ਵੇ ਆਪਾਂ ਹੁਣ ਦੇਖੋ ਕੀ ਕਰਨਾ।
ਸਾਨੂੰ ਠੰਡ ਲੱਗਦੀ ਐ, ਜੈਕਟਾਂ ਪਾ ਕੇ ਆਏ ਭਾਜੀ ਦੇ ਕੱਚੇ ਦੀ।
ਲਓ ਵੀ ਮਿੱਤਰੋ, ਆ ਆਪਣਾ ਭਾਈ ਦੇ ਆ ਗਏ ਆ ਏਰੀਏ 'ਚ, ਆ ਭਾਈ ਦੇ ਸਾਰੇ ਖੇਤ ਆ ਇੱਥੇ।
ਬਾਪੂ ਲੱਗਾ ਆ,
ਇੱਧਰ ਡਾਇਮੰਡ ਆਲੂ ਲਾਏ ਹੋਏ ਆ ਜਿਹੜੇ ਸਾਹਮਣੇ ਦੇਖ ਲਓ ਤੁਸੀਂ, ਤੇ ਭਾਈ ਦਾ ਬੱਗਾ ਤੇ ਇੱਕ ਭਾਈ ਦਾ ਭਾਈ ਦਾ ਉਹ ਖੇਤ ਆ ਉਹਨਾਂ ਦਾ ਸਾਹਮਣੇ।
ਬਾਪੂ ਲੱਗਾ ਆ ਬਟਨਾ ਛੋਟਾ ਉਹ ਟਰੈਕਟਰ ਬਾਉਣ।
ਠੀਕ ਹੈ ਬੜਿਆ ਭਾਜੀ।
ਭਾਜੀ ਕੇ ਗੰਦਲਾਂ ਵਾਲਾ ਸਾਗ ਕੋਈ ਨਹੀਂ ਹੋ ਗਿਆ, ਬਸ ਲੈ ਕੇ ਜਾਵਾਂਗੇ ਅੱਜ ਸ਼ਾਮ ਨੂੰ। ਰਵੀ ਭਾਜੀ ਕਹਿੰਦਾ ਕਿ ਹੁਣ ਚਾਹ ਪੀ ਕੇ ਜਾਓ, ਏਦਾਂ ਨਹੀਂ ਜਾਣਾ ਕਿਸੇ ਨੇ। ਹੁਣ ਆਪਾਂ ਲੱਗੇ ਆ ਚਾਹ ਪੀਣ ਰਵੀ ਭਾਜੀ ਦੇ ਕੋਲ। ਇੰਨਾ ਵਧੀਆ ਇੱਥੇ ਸ਼ਾਂਤ ਆ ਨਾ ਪਿੰਡ ਦੇ ਬਾਹਰਲੀ ਸਾਈਡ ਭਾਜੀ ਉਹਨਾਂ ਦਾ ਘਰ, ਮਜ਼ਾ ਆ ਗਿਆ। ਏਦਾਂ ਸ਼ਾਂਤੀ ਹੋਣੀ ਚਾਹੀਦੀ ਸਾਰੇ ਪਾਸੇ। ਵਿੱਕੀ ਵੀ ਲੱਗਾ ਬਣਾਉਣ। ਆ ਸਾਰਾ ਮਾਲ ਡੰਗਰ ਭਾਜੀ ਹੁਣਾਂ ਦਾ ਆਪਣਾ ਆ, ਮੱਝਾਂ ਬੰਨੀਆਂ ਆ।
ਭਾਈ ਆਪਣੀ ਆ।
ਬਹੁਤ ਚਿਰਾਂ ਬਾਅਦ ਆਏ ਰਵੀ ਭਾਜੀ ਕੋਲ, ਐਨ ਪੂਰਾ ਜੈਸ ਵਾਲਾ ਕੰਮ ਆ ਇੱਥੇ।
ਆ ਦੇਖ ਲਓ ਮੱਝਾਂ ਤੇ ਗਾਵਾਂ ਵੀ ਸਾਰੀਆਂ ਆਪਣੀਆਂ ਹੀ ਆ ਭਾਈ।
ਭਾਜੀ ਹੁਣਾਂ ਦਾ ਗੋਤ ਮਹੇ ਆ, ਮਹੇ ਫਾਰਮ। ਆਪਣਾ ਹੀ ਸਾਰਾ ਕੁਝ ਬੀਜਦੇ ਆ ਆਰਗੈਨਿਕ ਤਰੀਕੇ ਨਾਲ, ਵਧੀਆ ਸਮਾਂ ਕੇ ਬਾਹਰੋਂ ਕੁਝ ਲੈਂਦੇ ਨਹੀਂ, ਖਾਂਦੇ ਨਹੀਂ,
ਉੱਧਰ ਆਏ ਹੋਏ ਆ ਕਿ ਆਤ ਨੂੰ ਉਹ ਦਿਖਾ ਮਾਮਾ
ਇਹੀ ਵਧੀਆ। ਤੁਹਾਨੂੰ ਦਿਖਾਉਂਦਾ ਮੈਂ। ਆਹ ਹਲਦੀ ਆ ਨਾ ਭਾਜੀ?
ਹਾਂਜੀ, ਹਲਦੀ ਹਲਦੀ
ਆਹ ਹਲਦੀ ਵੀ ਭਾਜੀ ਹੁਣਾਂ ਨੇ ਆਪਣੀ ਬੀਜੀ ਹੋਈ ਆ। ਧਨੀਆ
ਉਹਦੇ ਮੂਹਰੇ
ਕਿੱਥੇ ਆ ਹਲਦੀ ਭਾਜੀ?
ਆਹ ਹਲਦੀ ਆ, ਹੋਰ ਪੀਸੀ ਥੋੜੀ ਹੁੰਦੀ ਇੱਥੇ।
ਅੱਛਾ ਆਹ ਹਲਦੀ, ਮੈਨੂੰ ਲੱਗਾ ਉਹ ਆ ਦੂਜੇ ਉਹਦੇ ਕੇਲੇ ਦੇ ਉਹ।
ਆਹ ਭਾਜੀ ਹੁਣੀ ਗਾਜਰਾਂ ਬੀਜੀਆਂ,
ਲਸਣ ਲਸਣ ਲਸਣ
ਆਹ ਲਸਣ, ਆਹ ਤੂੜੀ ਇੱਥੇ ਕਾਹਤੋਂ ਪਾਈ ਪਰਾਲੀ ਭਾਜੀ?
ਭਾਜੀ ਖਾਦ ਇਹ ਇਹ ਬਗੈਰ ਖਾਦ ਤੋਂ ਆ, ਇਹ ਨੈਚੁਰਲ ਚੀਜ਼ਾਂ ਆ ਵੀਰੇ, ਇਹ
ਅੱਛਾ ਖਾਦ ਭਾਈ। ਇਹ ਕੀ ਆ?
ਅੱਛਾ ਖਾਦ ਆ, ਮਤਲਬ
ਆਰਗੈਨਿਕ
ਦਵਾਈਆਂ ਤੋਂ ਆਰਗੈਨਿਕ
ਪਰਾਲੀ ਵੀ ਭਾਜੀ ਖਾਦ ਦੇ ਤੌਰ ਤੇ।
ਹਾਂ, ਦਵਾਈਆਂ ਨਹੀਂ ਇਹ ਚ ਪਾਈਆਂ ਕੋਈ।
ਚੀਜ਼ਾਂ ਆ ਇਹ ਭਾਜੀ।
ਇਹ ਕੀ ਤਾਂ ਲਾਇਆ ਦੂਜੇ ਪਿਆਜ਼,
ਲਸਣ ਲਸਣ
ਆ ਗਾਜਰਾਂ,
ਮੂਲੀਆਂ।
ਆ ਗਾਜਰਾਂ ਨਾ ਭਾਜੀ ਇੱਧਰ
ਭਾਜੀ ਹੁਣੀ ਸਾਰਾ ਕੁਝ ਆਪਣਾ ਹੀ ਬੀਜਿਆ,
ਆਹ ਸੈਂਥਲੀ ਪਾਲਕ
ਮੂਲੀਆਂ, ਗੋਭੀ, ਲਸਣ, ਪਾਲਕ, ਹਰੀਆਂ ਮਿਰਚਾਂ।
ਭਾਈ ਤੋਂ ਸੁਣੀ ਚੱਲੋ ਕੀ ਕੀ ਆ
ਆਹ ਭਾਜੀ ਕੀ ਆ?
ਭਾਜੀ, ਫਲੀਆਂ ਲੰਮੀਆਂ ਲੰਮੀਆਂ।
ਹਾਂ ਫਲੀਆਂ ਦਾ ਜੀ।
ਬਾਕੀ ਦੀਪੇ ਭਾਈ ਨੂੰ ਪੁੱਛਦੇ ਸੀ, ਦੀਪੇ ਭਾਈ ਆ ਕੀ ਆ?
ਇਹ ਪਾਲਕ ਹੁੰਦੀ ਜੀ।
ਦੀਪੇ ਭਾਈ ਨੂੰ ਪੂਰੀ ਆ,
ਅੱਛਾ ਉਹ ਕੀ ਆ?
ਹਾਂਜੀ, ਉਹ ਸੇਮ ਫਲੀ ਹੈ।
ਉਹ ਮੈਂ ਤਾਂ ਪੈਰਾਂ ਨੂੰ
ਕਹਿੰਦਾ ਸੇਮ ਫਲੀ।
ਟੂਟੀਆਂ ਹੀ ਰਹਿਣੀਆਂ
ਆ ਭਿੰਡੀਆਂ ਦੇ ਬੂਟੇ ਆ, ਭਿੰਡੀਆਂ ਰਿਟਾਇਰ ਕਰਤੀਆਂ ਨਾ ਭਾਜੀ, ਖਤਮ ਹੋ ਗਿਆ ਨਾ?
ਟਾਇਰ ਟਾਇਰ ਖਤਮ, ਬਸ ਲਾਉਣਾ ਆਖਰੀ ਟਾਈਮ ਤੇ ਆ ਦੇਖ ਲਾ, ਹੁਣ ਇੱਕ ਇੱਕ ਲੱਗਣ ਲੱਗ ਗਈ ਇਹਨਾਂ ਨੂੰ ਹੁਣ।
ਖਤਮ ਹੋ ਗਿਆ ਹੁਣ, ਬਸ ਲਾ ਦੇਣੀਆਂ। ਹੂੰ, ਇੱਕ ਇੱਕ ਰਹਿ ਗਈ।
ਆਪਣੀਆਂ ਚੀਜ਼ਾਂ ਆਪਣੀ ਜ਼ਮੀਨ ਦਾ ਘਰ ਦੀਆਂ ਬੀਜੀਆਂ ਨਾਲ
ਉਹ ਭਾਈ ਹੁਣੀ ਨਿੰਬੂ ਲਾਇਆ।
ਉਹ ਸਵਾਹ ਪਾਈ ਹੋਈ ਹੈ ਮੇਰੇ ਹਿਸਾਬ ਨਾਲ।
ਵਧੀਆ ਸਾਰਾ ਕੁਝ ਭਾਜੀ ਹੁਣੀ ਆਪਣਾ ਹੀ ਬਣਾਇਆ। ਮਾਲ ਡੰਗਰ ਭਾਜੀ ਹੁਣਾਂ ਕੋ ਵਾਧੂ ਆ। ਆ ਚਕੰਦਰ ਜਿਹੜੀ ਖਾਂਦੇ ਹੁੰਦੇ ਆ, ਚਕੰਦਰ ਦਾ ਬੂਟਾ।
ਆਹ ਚਕੰਦਰਾਂ, ਉਹ ਲਾਲ
ਆਹ ਚਕੰਦਰਾਂ ਲਾਈਆਂ ਜੀ ਦਾ ਭਾਈ ਪੂਰਾ
ਲਾਲ ਬੈਂਗਣ ਵੀ ਲਾਏ ਵਿੱਚ ਹੀ।
ਗਣਿਆ ਆ ਬੈਂਗਣ
ਬੈਂਗਣ, ਚਕੰਦਰਾਂ, ਗੰਢੇ, ਆਪਣਾ ਭਿੰਡੀਆਂ, ਮਿਰਚ।
ਆ ਗੋਭੀ ਲੱਗੀ ਆ, ਡਰੈਗਨ ਫਰੂਟ ਵੀ ਬੀਜਿਆ ਭਾਈ ਨੇ। ਉਹ ਦੇਖਦੇ ਆ ਕਿ ਇਹ ਆਏ ਕੌਣ ਆ ਉਹਦੇ।
ਉਹ ਲੈ ਬੱਲੇ।
ਆ ਤੁਹਾਨੂੰ ਦਿਖਾਉਂਦਾ ਡਰੈਗਨ ਫਰੂਟ ਜਿਹੜਾ ਆਪਾਂ ਖਾਂਦੇ ਹੁੰਦੇ ਆ ਨਾ, ਭਾਜੀ ਹੁਣੀ ਲਾਇਆ।
ਇਹ। ਬਸ ਹੁਣ ਮੈਂ ਪਨੀਰੀ ਤਿਆਰ ਕਰ ਦਿੱਤੀ ਆ ਭਾਜੀ।
ਇਹ ਉਹ ਇਹ ਵਾਲੇ ਬੂਟਿਆਂ ਨੂੰ ਲੱਗਦਾ ਭਾਈ ਡਰੈਗਨ ਫਰੂਟ।
ਭਾਜੀ ਇਹਨੇ ਵੱਡਾ ਹੋਣਾ ਇੱਥੇ ਤੱਕ ਸਿੱਧਾ ਹੋ ਜਾਣਾ।
ਉਹ ਨਹੀਂ ਕਹਿੰਦੇ ਉਹਨੇ ਜਿਹੜੇ ਕੰਡੇ ਜਿਹੇ ਚੁੱਭਦੇ ਹਨਾ,
ਕੰਡੇ ਹੀ ਆ ਇਹਨਾਂ ਭਾਜੀ ਇਹਦੇ।
ਇਹ ਕੰਡਿਆਂ ਵਾਲਿਆਂ ਨਾਲ ਲੱਗਦਾ।
ਕੰਡਿਆਂ
ਉਹ ਰੈੱਡ ਰੈੱਡ ਜਾਂ ਲਾਲ ਲਾਲ
ਜਿਹੜੇ ਪਹਿਲਾਂ ਆਪਾਂ ਕੰਡੇ ਕਹਿੰਦੇ, ਉਹ
ਹਾਂ,
ਹਾਂ, ਉਹਦਾ ਸੌ ਰੁਪਇਆ ਪੀਸ
ਡਰੈਗਨ ਫਰੂਟ ਆ ਅੱਜ ਦੇ ਟਾਈਮ ਤੇ।
ਡਰੈਗਨ ਫਰੂਟ
ਦਿੰਦੇ ਜਿਹੜਾ ਭੈਣ ਚੋਦ ਪੰਜਾਹ ਦਾ ਪੀਸ, ਸੌ ਦਾ।
ਬਹੁਤ ਮਹਿੰਗਾ ਮਿਲਦਾ ਭਾਜੀ। ਉੱਦਾਂ ਪਨੀਰ ਹੀ ਲਾਈ ਹਲੇ।
ਹਜ਼ਾਰ ਰੁਪਏ ਕਿਲੋ ਖਰੇ ਇਦਾਂ।
ਆਹੀ ਤਿਆਰ ਹੋਣੀ
ਰਵੀ ਭਾਈ ਦੇ ਫਾਰਮ ਤੇ ਆ ਕੇ ਬਹੁਤ ਮਜ਼ਾ ਆਇਆ ਸਾਨੂੰ, ਬਹੁਤ ਵਧੀਆ ਸ਼ਾਂਤੀ ਵਾਲਾ ਮਾਹੌਲ ਆ। ਹੁਣ ਰਵੀ ਭਾਜੀ ਕਹਿੰਦਾ ਕਿ ਚਾਹ ਪੀ ਕੇ ਜਾਇਓ, ਹੁਣ ਆਪਾਂ ਚਾਹ ਪੀ ਕੇ ਜਾਣੀ।
ਚੀਜ਼ਾਂ ਭਾਈ ਨੇ ਸਾਰੀਆਂ ਸਾਂਭ ਕੇ ਰੱਖੀਆਂ ਹੋਈਆਂ।
ਹਾਥੀਆਂ ਦਾ ਘੀਰਾ ਵੀ ਹੈ, ਹਾਥੀਆਂ ਦਾ ਘੀਰਾ।
ਹਾਂ ਭਾਈ ਵੇਚਦਾ ਉਹਨਾਂ ਨੇ ਪਾਥੀਆਂ।
ਹੈ।
ਪਾਥੀਆਂ ਵੇਚਣੀਆਂ। ਹੁਣ ਰਵੀ ਭਾਜੀ ਕੋ ਚਾਹ ਪੀ ਕੇ ਜਾਵਾਂਗੇ।
ਲੋ ਵੀ ਭਾਈ ਦੇ ਘਰ ਦੇਖੋ ਕਿੰਨਾ ਸੋਹਣਾ।
ਭਾਈ ਦਾ ਘਰ ਦੇਖ ਕੇ ਬਹੁਤ ਮਜ਼ਾ ਆਇਆ, ਪਤਾ ਕੀ ਖੁੱਲਾ ਡੁੱਲਾ ਐਨ ਮਾਹੌਲ।
ਤੁਹਾਨੂੰ ਇੱਕ ਮਿੰਟ ਦਿਖਾਉਂਦਾ, ਦੇਖੋ।
ਆ ਜਾ ਕੇ ਸਪੈਸ਼ਲ ਚੀਜ਼ ਦਿਖਾਵਾਂ।
ਭਾਜੀ ਹੁਣੀ ਸਪੈਸ਼ਲ ਚੀਜ਼ ਦਿਖਾਉਣ ਲੱਗੇ ਕੋਈ, ਦੇਖੀ ਕਿਤੇ ਖੁੱਡੇ ਖੱਡੇ ਚ ਨਾ ਬਾੜ ਦੀ।
ਪਰਸੋਂ ਪਰਸੋਂ ਬੱਕਰੀ ਸੂਈ ਆ ਜਾ, ਤੈਨੂੰ ਦਿਖਾਵਾਂ।
ਉਹ ਦੇ ਉਹ ਬੱਕਰੀ ਆ ਪਾਸੋਂ ਦੇ ਲੋ, ਮੱਝਾਂ, ਗਾਵਾਂ, ਬੱਕਰੀਆਂ।
ਉਹ ਭਾਜੀ ਬੱਕਰੀਆਂ ਵੀ ਰੱਖੀਆਂ। ਆਹ ਦੇਖੋ ਭਾਜੀ ਨੂੰ ਵਧਾਈਆਂ ਦੋ ਵੀ, ਵਧਾਈਆਂ ਦੋ ਭਾਈ ਉਹਨਾਂ ਦੀ ਬੱਕਰੀ ਸੂਈ।
ਬਲੂੰਗੜਾ ਭੱਜਦਾ ਹੋਣਾ ਨਾ ਭਾਈ, ਮਾਰਦਾ ਤਾਂ ਨਹੀਂ
ਉਹਦੇ ਕਿੰਨਾ ਵਧੀਆ ਛੋਟਾ ਜਿਹਾ।
ਇੰਨੇ ਕੀ ਮਾਰਨਾ।
ਦਾ ਵੱਡਾ ਬੱਕਰਾ
ਨਹੀਂ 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 ਨਹੀਂ,
ਭਾਜੀ ਯਾਰ ਤੂੰ ਦੱਸਿਆ ਨਹੀਂ ਸਾਡੇ ਸੇਲ ਸੂਲ ਜਦੋਂ ਘਟਦੇ। ਆਹ ਦੇ ਮੂੰਹ ਨੂੰ ਕੀ ਹੋਇਆ ਭਾਜੀ?
ਕਿਉਂ ਸਾਰੇ ਨੂੰ ਪਤਾ ਯਾਰ।
ਇਹ
ਇਹ ਵੀ ਬੱਕਰੀ ਆ ਭਾਜੀ, ਇਹ ਵੀ ਬੱਕਰੀ ਆ।
ਇਹਦੇ ਕੰਨ ਵੱਡੇ ਨੇ।
ਇਹਦਾ ਮੂੰਹ ਕਿੱਦਾਂ ਸੁੱਜਿਆ?
ਮੇਮਣਾ ਹੀ ਆ।
ਉਦਾਂ ਹੀ ਖਾ ਖਾ ਪਲੀਆਂ ਆ ਸਾਲਿਆਂ ਬਾਈ। ਇਹਨੂੰ ਪਾਏ ਹੋਈ ਆ ਸੱਚ, ਇਹਨੂੰ ਕੱਲੇ ਨੂੰ
ਬਾਏ ਹੋਈ ਲੱਗਦੀ ਹੈ ਨਾ ਮੂੰਹ ਨੂੰ।
ਬੜਾ ਸੋਹਣਾ ਲੱਗਣ ਦਿਆ ਨਾ
ਆਹੋ ਇਹਨੂੰ ਹੋਈ ਆ।
ਹੂੰ
ਆਹੋ ਆ ਦੇ
ਬਲੂੰਗੜਾ ਜਿਹਾ,
ਵਿੱਕੀ ਲੱਗਾ ਉਹਨਾਂ ਪੰਗੇ ਲੈਣ।
ਮੇਰੇ ਵਰਗਾ ਲੱਗਦਾ ਏ।
ਆ ਨਿੱਕਾ ਜਿਹਾ ਕਿੰਨਾ ਸੋਹਣਾ ਲੱਗਦਾ ਨਾ ਉਹ ਤਾਂ। ਇੱਧਰ ਆ ਓਏ।
ਉਹਦੇ ਉਹਦੇ ਤੇ ਬਾਥਰੂਮ ਕਿੱਦਾਂ ਕਰਦਾ ਉਹਦਾ ਦੇਖੋ ਉਸਤਾਦ ਜੀ, ਬਾਥਰੂਮ ਕਰਦਾ ਦੇਖੋ ਇਹਦੀ।
ਲੈ ਬਾਥ ਕਹਿੰਦਾ ਬਾਥਰੂਮ ਦੇ ਕਿੱਦਾਂ ਕਰਦਾ ਸਾਲਿਆ।
ਬਾਥਰੂਮ ਕਿੱਦਾਂ ਕਰਦਾ ਦਿਖਾਉਂਦਾ ਬਸ।
ਭਾਈ ਦੇ ਘਰੇ ਆ ਗਏ ਆਪਾਂ ਚਾਹ ਪੀਣ, ਹੁਣ ਚਾਹ ਪੀਵਾਂਗੇ।
ਵਧੀਆ ਫੀਲਿੰਗ ਹੀ ਹੈ ਨਾ
ਭਾਈ ਦਾ ਘਰ ਦੇਖ ਕੇ ਬਹੁਤ ਯਾਰ ਮਤਲਬ ਕਿ ਦਿਲ ਨੂੰ ਫੀਲ ਹੋਇਆ ਕਿ ਵਧੀਆ, ਬਾਹਰ ਵੀ ਖੁੱਲਾ ਡੁੱਲਾ ਆ।
ਹਾਂ।
ਬੈਠੇ ਹੁਣ ਚਾਹ ਪੀਵਾਂਗੇ।
ਉਹ ਵੱਡਾ ਟੇਬਲ
ਰਵੀ ਭਾਈ ਦੇ ਘਰ ਆ ਨਾ ਬਹਿ ਕੇ ਦਿਲ ਨੂੰ ਸਕੂਨ ਜਿਹਾ ਆ ਗਿਆ। ਪੁਰਾਣੇ ਜਿੱਦਾਂ ਹੁੰਦੇ ਨਾ ਪੁਰਾਣੇ ਟਾਈਪ, ਹੁਣ ਤਾਂ ਰਹੇ ਹੀ ਨਹੀਂ।
ਉਹ ਐਸੇ ਤੋਂ ਬਾਅਦ
ਉਹ ਤੁਸੀਂ ਮੇਰਾ ਟੰਗਿਆ ਵੀ ਇਦਾਂ ਹੀ ਹੋਣਾ ਨਾ ਪੂਰਾ ਉਹ।
ਨਹੀਂ ਕੋਈ ਟੁੱਟ ਗਈ।
ਬਾਲੇ ਦੀਆਂ ਛੱਤਾਂ, ਖੁੱਲਾ ਡੁੱਲਾ ਘਰ। ਵਿੱਕੀ ਭਾਈ ਫਾਲਤੂ ਰਿਕਾਰਡ ਵਾਲੇ ਕੁਝ ਕਹਿਣਗੇ।
ਯੋ ਯੋ
ਭਾਜੀ ਕਿੰਨਾ ਕੁ ਵਧੀਆ ਲੱਗਾ ਘਰ ਭਾਜੀ ਦਾ?
ਬਹੁਤ ਵਧੀਆ ਭਾਈ ਯਾਰ। ਮੈਨੂੰ ਨਾ ਪਹਿਲੇ ਟਾਈਮ ਯਾਦ ਆ ਗਈ ਜਦੋਂ ਮਤਲਬ ਸਾਡੇ ਘਰ ਦੇ ਗਿਆਰਾਂ ਮੈਂਬਰ ਹੁੰਦੇ ਸੀ, ਮਤਲਬ ਸਾਰੇ ਜੁਆਇੰਟ 'ਚ ਰਹਿੰਦੇ ਹੁੰਦੇ ਸੀ ਨਾ, ਦਸ ਜਣੇ ਸੀਗੇ ਅਸੀਂ, ਤੇ ਉਸ ਹਿਸਾਬ ਨਾਲ ਭਾਈ ਦੀ ਫੈਮਿਲੀ ਐਨ ਵਧੀਆ ਇਕੱਠੇ ਰਹਿੰਦੇ ਸਾਰੇ।
ਉੱਚੀ ਬੋਲ ਮਾੜਾ। ਹੂੰ ਰਲ ਮਿਲ ਕੇ ਰਹਿੰਦੇ।
ਹਾਂ, ਹੁਣ ਤਾਂ ਸਾਡੇ ਸਾਰੇ ਫੁੜਕ ਗਏ ਆ, ਦੋ ਹੀ ਰਹਿ ਗਏ ਤਾਂ ਕਰਕੇ।
ਹੂੰ ਇੱਕ ਇੱਕ ਤਾਂ ਐ ਨੇ ਫੜਕਾਉਣਾ ਵੀ ਆ ਪਤਾ, ਰਾਤ ਨੂੰ ਜਦੋਂ ਕਹਿੰਦਾ ਤਾਂ ਮੈਨੂੰ ਪਿਸਤੌਲ ਦਿਓ, ਮੈਂ ਗੋਲੀ ਮਾਰਨੀ ਉਹਦੇ।
ਓਏ ਬਾਕੀ ਫੈਮਿਲੀ ਸਾਰੀ ਵਧੀਆ ਭਾਈ।
ਹੂੰ
ਘਰ ਬਾਰ ਵੀ ਵਧੀਆ ਐ, ਓਕੇ ਆ। ਮਿਲ ਕੇ ਖੇਤ ਬਾਤ ਸਾਰੇ ਦੇਖ ਲਿਆ ਤੁਸੀਂ, ਜੋ ਵੀ ਸਬਜ਼ੀਆਂ ਸੁਬਜ਼ੀਆਂ, ਬੱਕਰੀਆਂ ਮੇਮਣਾ ਦੇਖ ਲਿਆ, ਜੋ ਵੀ ਆ ਬਸ।
ਭਾਜੀ ਕੋ ਸੰਦ ਮਾਲ ਡੰਗਰ ਸਾਰਾ ਵਧੀਆ ਆ।
ਵਧੀਆ ਸਭ ਕੁਝ ਓਕੇ।
ਹੂੰ, ਘਰ ਦਾ ਹੀ ਆ ਖਾਣਾ ਪੀਣਾ ਵੀ, ਖੇਤੀਬਾੜੀ।
ਹੂੰ ਮੈਂ ਪਹਿਲੀ ਭਾਈ ਨਾਲ ਜਦੋਂ ਦੀ ਦੋਸਤੀ ਮੈਂ ਪਹਿਲੀ ਵਾਰੀ ਭਾਈ ਦਾ ਘਰ ਤੇ ਜ਼ਮੀਨਾਂ ਦੇਖਣ ਆਇਆ ਪਹਿਲੀ ਵਾਰੀ।
ਮੈਂ ਦੂਸਰੀ ਵਾਰ ਆਇਆ, ਇੱਕ ਵਾਰੀ ਰਿਚੀ ਨਾਲ ਆਇਆ ਸੀ।
ਤੇ ਉਹ ਵੀ ਘਾਟਾ ਹੁੰਦਾ ਤੁਹਾਡਾ, ਕੋਈ ਦੱਸਣਾ ਵੀ ਨਹੀਂ ਹੁੰਦਾ ਕਿਸੇ ਨੂੰ।
ਹੂੰ, ਨਹੀਂ ਨਹੀਂ, ਬਹੁਤ ਸੋਹਣਾ ਯਾਰ ਖੁੱਲ੍ਹਾ।
ਐ ਦੀ ਵੀ ਰਸਤਾ ਪੈਂਦਾ ਨਾ ਭਾਈ ਹਨਾ, ਦੋ ਸਾਈਡਾਂ ਤੋਂ ਰਸਤਾ ਪੈਂਦਾ।
ਹਾਂ ਹਾਂ, ਇਹ ਯਾਰ ਪਹਿਲਾਂ ਘਰੋਂ ਭਾਜੀ ਉਹਨਾਂ ਦੇ ਤਾਂ ਸਿੱਧਾ ਹੀ ਹੁੰਦਾ ਸੀ।
ਐ ਦੀ ਲੁੱਟਾਂ ਖੋਹਾਂ ਵੇਲੇ ਐ ਦੀ ਉਦਾਂ।
ਉਹ ਨਹੀਂ ਨਹੀਂ, ਲੁੱਟਾਂ ਲੁੱਟਾਂ ਤਾਂ ਕਿਤੇ ਹੋਇਆ ਕੋਕ ਜਦੋਂ ਹੋਣੀ।
ਤੇ ਭਾਈ ਤੁਹਾਡਾ ਘਰ ਇੱਧਰ ਬਾਹਰ ਬਾਹਰ ਆ, ਕੋਈ ਚੋਰ ਚੱਕਿਆਂ ਦਾ ਡਰ ਨਹੀਂ ਹੁੰਦਾ?
ਨਹੀਂ ਨਹੀਂ, ਉਹ ਭਰਾਵਾ ਤਾਂ ਹੁਣ ਇਹਨਾਂ ਨੇ ਮੂਹਰੇ ਕੰਧਾਂ ਕੁੰਧਾਂ, ਉਹ ਪਹਿਲਾਂ ਪੱਧਰਾ ਹੀ ਹੁੰਦਾ ਸੀ।
ਪਰ ਭਾਈ ਵਧੀਆ ਕੀਤਾ ਵੀ ਖੁੱਲਾ ਡੁੱਲਾ ਆ ਨਾ।
ਹਾਂ,
ਸਾਡੇ ਵੀ ਖੁੱਲਾ ਡੁੱਲਾ ਹੁੰਦਾ ਸੀ, ਤਾਈ ਮੇਰੀ ਨੇ ਹਿੱਸਾ ਲੈ ਲਿਆ ਵਿੱਚੋਂ। ਜਦੋਂ ਤਾਈ ਨੇ ਹਿੱਸਾ ਲੈ ਲਿਆ, ਉਹ ਥੋੜਾ ਹੀ ਰਹਿ ਗਿਆ ਫਿਰ ਮੁੜ ਕੇ।
ਥਾਂ ਵੀ ਦੱਸ ਦੇ ਕਿੰਨਾ ਹੁੰਦਾ ਸੀ, ਤਿੰਨ ਮਰਲੇ ਸੀ,
ਉਹੀ।
ਵੰਡ ਹੋ ਗਈ,
ਡੇਢ ਡੇਢ ਆਏ।
ਨਹੀਂ ਨਹੀਂ, ਪਹਿਲਾਂ ਸੀਗਾ ਇਹ ਬਾਈ ਤੇਈ ਮਾਲੇ ਸੀਗਾ, ਜਦੋਂ ਤਾਈ ਨੇ ਮੇਰੇ ਲੈ ਲਿਆ, ਹੁਣ ਦਸ ਕੁ ਮਾਲੇ ਰਹਿ ਗਏ ਗਿਣਤੀ ਦਾ ਭਾਈ।
ਹੂੰ
ਵੰਡ ਪੈ ਗਈ ਵਿੱਚ ਕੰਧ ਪੈ ਗਈ।
ਉਹ- ਉਹਦੇ ਵਿੱਚੋਂ ਵੀ ਕੰਧਾਂ ਕੰਧਾਂ ਸਾਂਝੀਆਂ ਸਾਂਝੀਆਂ ਕੱਢ ਦਿੱਤੀਆਂ, ਅੱਠ ਮਾਲੇ ਰਹਿ ਗਏ ਹੁਣ।
ਹੂੰ ਦੇਖ ਲੈ, ਰੱਬ ਵੱਲੋਂ ਹੀ ਸਬੱਬ ਬਣ ਗਿਆ। ਦੀਪੇ ਭਾਈ ਦੀ ਅੱਜ ਸੀਗੀ ਡਬਿੰਗ ਗਾਣੇ ਦੀ,
ਹੂੰ
ਹੈਂ।
ਤੇ ਉਹ ਮਿਊਜ਼ਿਕ ਵਾਲਾ ਮੁੰਡਾ ਆਇਆ ਨਹੀਂ ਕਰਕੇ ਤਾਂ ਰਵੀ ਭਾਜੀ ਆਲੂ ਆਉਣਾ ਗਾਣਾ ਰਿਕਾਰਡ।
ਗਾਣਾ ਰਿਕਾਰਡ ਕਰਨ ਕਰੰਟ ਲਾ ਕੇ ਆ ਗਿਆ ਭਾਈ ਦੀ ਆਵਾਜ਼ ਨਹੀਂ ਨਿਕਲਦੀ, ਇੱਥੇ ਹੀ ਡਿੱਗੀ ਹੋਈ ਸਾਰੀ।
ਹੂੰ ਉਦਾਂ ਮਾੜਾ ਉਦਾਂ ਮਾੜਾ ਸੁਣ ਲਈਏ ਭਾਜੀ ਕੋਈ ਟੱਪਾ।
ਤੇ ਤੁਸੀਂ ਉੱਥੇ ਇਹਦੀ ਇੱਥੇ ਯਾਰ ਸਾਡੇ ਕੋਲ ਨਾ ਭਾਜੀ ਬੜੇ ਆਉਂਦੇ ਉਹ ਸ਼ੂਟਿੰਗਾਂ ਕਰਨ ਵਾਲੇ,
ਆ ਭਾਈ ਯਾਰ ਜਗ੍ਹਾ ਬੜੀ ਵਧੀਆ ਤੁਹਾਡੀ।
ਆਉਂਦੇ ਹੀ ਰਹਿੰਦੇ ਸ਼ੂਟਿੰਗਾਂ ਕਰਨ ਵਾਲੇ। ਤੇ ਤੁਸੀਂ
ਸ਼ੂਟਿੰਗ ਵਾਲੇ ਤਾਂ ਅੱਗੇ ਵੀ ਬਹੁਤ ਵਾਰੀ ਆਏ, ਜੋ ਟਰੈਕਟਰ ਦਿੱਤੇ ਹੀ ਅਰਜਨ ਆਪਣੇ ਆਹੋ,
ਆਹੋ, ਤੇ ਤੁਸੀਂ ਇੱਥੇ ਆ ਕੇ ਨਾਲੇ ਵੀ ਉਹ ਸ਼ੂਟਿੰਗ ਕਰਾ ਲਓ।
ਕਿਉਂਕਿ ਸ਼ਾਂਤੀ ਦਾ ਮਾਹੌਲ ਆ, ਪਿੰਡਾਂ ਦਾ ਰੌਲਾ ਹੀ ਬੜਾ ਆਪਣੇ।
ਮੇਰੇ ਨਾਲ ਮੰਨੀ ਭਾਈ ਆਹ ਧਿਆਨ ਨਾਲ ਦੇਖੋ, ਸਾਡੇ ਨਾ ਉੱਥੇ ਵਿਆਹ ਆ ਚਾਚੇ ਮੇਰੇ ਦਾ, ਗਾਣਾ ਬਣਾਇਆ ਕਿ ਮੇਰੀ ਮੇਰਾ ਵਿਆਹ ਹੋ ਜਾਵੇ, ਉਮਰ ਲੰਘਦੀ ਜਾਂਦੀ ਹੈ, ਡਰ ਵੀ ਲੱਗਦਾ ਥੋੜਾ ਜਿਹਾ।
ਮੈਂ ਭਾਜੀ ਰਿਕਾਰਡਿੰਗ ਕੀਤਾ ਹੋਇਆ ਸੀ, ਉਹ ਡਬਿੰਗ ਕਰਨੀ ਸੀ ਅੱਜ। ਇਹ ਸਾਡੇ
ਯਾਰ ਜੇ ਕੋਈ ਮੇਰਾ ਵੀਰ ਹਨਾ ਕਿਸੇ ਦੇ ਰਿਸ਼ਤਾ ਹੈਗਾ ਹੈ ਕੁੜੀ ਦਾ, ਤੇ ਆਹ ਮੁੰਡਾ ਆਪਣਾ ਖਾਂਦਾ ਪੀਂਦਾ ਕੁਛ ਨਹੀਂ, ਇਹਨੂੰ ਕੋਈ ਕੁੜੀ ਦੇ ਦਿਓ।
ਹੂੰ
ਕੋਕ ਤਾਂ ਪੀ ਆਏ ਸੀ।
ਲੋ ਜੀ, ਠੰਡਾ ਆ ਗਿਆ, ਚੱਕੋ ਦੀਪੇ।
ਨਾਲੇ ਵੀ ਕਹਿ ਵੀ ਲੈ ਕੇ ਆਏ ਅਸੀਂ ਤੇ ਭਾਜੀ ਨੇ ਠੰਡਾ ਲੈ ਕੇ ਆਏ ਸੀ।
ਹਾਂ,
ਠੰਡਾ ਭਾਜੀ ਲਈ ਲੈ ਕੇ ਆਏ ਸੀ, ਪਰ ਭਾਜੀ ਠੰਡੇ ਵਾਲਾ
ਭਾਈ ਤਾਂ ਸਾਡੇ ਮੂਹਰੇ ਡਰ।
ਇਹ ਠੰਡੇ ਵਾਲਾ ਕੰਮ ਨਹੀਂ ਹੈ ਨਾ ਇੱਥੇ। ਭਾਜੀ ਉਹਨਾਂ ਨੇ ਕਰਾ ਲਈ ਚਾਹ।
ਇਹ ਕਿੰਨੇ ਸਾਲ ਦਾ ਹੋ ਗਿਆ ਭਾਈ?
ਇੱਧਰ ਇੱਧਰ ਸੈਂਡੀ,
ਪੰਜ ਛੇ ਸਾਲ ਦੀ ਤਾਂ ਹੋ ਹੀ ਗਈ,
ਸੈਂਡੀ
ਪੰਜ ਛੇ ਸਾਲ ਦੀ।
ਇਹਨੂੰ ਭਾਜੀ ਕਰੀ ਤਾਂ ਇੱਧਰ ਮੂਹਰੇ
ਕੋਈ ਬੰਦਾ ਬੰਦਾ ਆਉਂਦੇ ਭਾਈ ਪੈਂਦੀ ਵੀ ਐ।
ਦੇਖ ਦੇਖਦੇ ਪੈਂਦੀ ਇਹਨੇ ਕਿੱਥੇ ਖੁੱਲੀ ਛੱਡੀ ਆ, ਅੰਦਰ ਅੰਦਰ ਹੀ ਪੈਂਦੀ ਕਹਿੰਦਾ।
ਬਸ ਪੈਂਦੀ ਅੰਦਰ ਹੀ ਅੰਦਰ ਹੀ। ਪਰ ਜਿੱਦਾਂ ਹੁਣ ਤੁਸੀਂ ਬਾਹਰ ਖੜੇ ਆ, ਉਹ ਕੋਟ ਪਏ ਆ ਬਾਹਰ।
ਇੱਧਰ ਆ ਇੱਧਰ
ਕੋਈ ਅਣਪਛਾਤਾ ਬੰਦਾ ਆ ਗਿਆ ਤੇ ਇਹਨੇ ਪੈਣਾ ਕੀ, ਇਹਨੇ ਤਾਂ ਦੇਹੀ ਕਰੀ ਜਾਣਾ ਨਾ।
ਭਾਜੀ ਹੁਣਾਂ ਕੋਈ ਇਦਾਂ ਦੇ ਛੇ ਸੱਤ ਆ ਪੱਗ।
ਇਹ ਉਹ ਇਹ ਆਣ ਕੇ ਬਸ ਪੈਰਾਂ ਦੇ ਵਿੱਚ ਬਹਿ ਜਾਣਾ।
ਉਹੀ।
ਤੇ ਗਾਂਹ ਜਦੋਂ ਜਾਣਾ ਉਦੋਂ ਕਰਨਾ ਬਹੂ।
ਇੱਧਰ ਸੈਂਡੀ।
ਦੇਖਦਾ ਵਾ।
ਉਹ ਜੀ ਭਾਜੀ ਦੇ ਘਰੋਂ ਚਾਹ ਚੂ ਪੀ ਕੇ ਹੁਣ ਨਿਕਲਣ ਲੱਗੇ ਆ, ਮਿਲ ਕੇ ਹੋਈਏ ਵਿਦਾ ਹਨਾ ਵਿੱਕੀ ਭਾਜੀ।
ਹੋਰ ਲੋ ਮਿੱਤਰੋ, ਦੋ ਬਲੌਗਰ ਆ ਗਏ ਆ ਤੇ ਭਾਈ ਦੇ ਘਰੋਂ ਚਾਹ ਪੀਤੀ ਆ।
ਭਾਜੀ ਹੁਣਾਂ ਦਾ ਖੇਤਾਂ ਪਿੰਡ ਦੇ ਬਾਹਰ-ਬਾਹਰ ਘਰ ਆ, ਬਹੁਤ ਸੋਹਣਾ ਘਰ ਆ, ਖੁੱਲਾ ਡੁੱਲਾ।
ਭਾਈ ਦੇ ਘਰੇ ਉਹ ਜਦੋਂ ਬਾਹਰ ਮਾਰੋ ਨਾਲ ਹੀ ਆ ਜਾਂਦੀ ਦੀਦੀ।
ਚੰਗਾ ਜੀ, ਬਾਏ ਬਾਏ।
ਭਾਈ ਇਹਨਾਂ ਨਾਂ ਕੀ ਰੱਖਿਆ?
ਚੱਲੇ ਹੁਣ ਅਸੀਂ, ਉਹ ਡਰ ਗਈ।
ਉਹ ਨਾ ਠਾਲ ਭਾਈ, ਕਿਉਂ ਹਾਲੀ ਜਾਂਦਾ? ਬੈਠੀਆਂ ਸਤਾਰ ਮੈਨੂੰ ਗਾਲਾਂ ਕੱਢਦੀਆਂ ਨੇ।
ਬਾਏ ਬਾਏ।
ਭਾਈ ਇਹਨਾਂ ਨਾਂ ਨਹੀਂ ਰੱਖੇ ਤੁਸੀਂ?
ਰੱਖੇ ਆ ਆ ਅਮਨ ਆ, ਆ ਭੰਬਰ ਆ,
ਕੀ?
ਸਾਬੀ।
ਸਾਬੀ ਆ, ਉਹ ਪੋਟੀ ਕਰਦੀ।
ਲੈ ਵੀ ਸਾਨੂੰ ਅਜਾ ਵੀ ਟੱਕਰ ਗਿਆ, ਅਜੇ ਸਮਾਨਪੁਰੀਆ। ਹੋਰ ਕਿੱਦਾਂ ਭਾਜੀ, ਕਿੱਧਰ ਘੁੰਮੀ ਜਾਂਦੇ?
ਮੈਂ ਵਧੀਆ ਜੀ। ਬਸ ਏਦਾਂ ਹੀ ਕੁੱਤਾ ਲੈਣਾ ਹੈ।
ਕੁੱਤਾ ਲੈਣਾ ਹੈ? ਕਿਹੜਾ ਪੱਗ?
ਨਹੀਂ ਨਹੀਂ, ਉਹ ਤੇ ਫਿਰਦਾ ਦੇਸੀ ਆ।
ਤੁਹਾਡਾ ਆਪਣਾ ਹੀ ਕਿਹਦਾ ਹੀ? ਉਦਾਂ ਹੀ ਵਾਰਾ ਹੀ
ਉਹ ਆਰਾ ਕੁੱਤਾ ਮਰ ਗਿਆ ਆਪਣਾ, ਉਹ ਆ ਗਿਆ ਟਰੈਕਟਰ ਥੱਲੇ।
ਕਿਹਦਾ? ਓਹੋ, ਚੱਲ ਕੋਈ ਨੀ, ਦੱਬਣ ਲੱਗੇ ਹੁਣ।
ਭਾਈ ਦਾ ਦੋਸਤ ਆ ਗਿਆ ਲੱਗਦਾ ਨਾ। ਭਾਈ ਜਾਣਦਾ ਭਾਈ ਨੂੰ?
ਆਪਣੇ।
ਆਹੋ, ਇਹਨਾਂ ਦੇ ਬਹੁਤ ਮੈਂ ਅੱਗੇ ਖੇਡਣ ਲੱਗੇ ਜੁੱਤੀ ਫੇਰਦਾ ਹੁੰਦਾ ਸੀ। ਇਹ ਮ- ਨਹੀਂ, ਇਹ ਵੀ ਬਹੁਤ ਸੋਹਣਾ ਖੇਡਦਾ ਮੁੰਡਾ।
ਕੀ ਬੈਟ ਬਾਲ?
ਤੇ ਹੋਰ ਇਹ ਕੀ ਹੈ, ਫੁੱਟਬਾਲ ਖੇਡਦੇ ਆ? ਅਜੇ ਸਮਾਨਪੁਰੀਆ।
ਅਜੇ ਭਾਈ ਦਾ ਨਾਮ।
ਲਓ ਜੀ, ਰਵੀ ਭਾਈ ਦੇ ਪਾਪਾ ਆਉਣ ਲੱਗੇ ਹਲ ਪਾਉਣ ਪਿੱਛੇ।
ਹਾਂਜੀ ਹਾਂਜੀ ਸਰ, ਰਵੀ ਭਾਈ ਚਾਹੀਦਾ ਵਾ। ਪੈਂਦਾ ਭਾਈ ਆ ਕਹਿੰਦਾ ਮੇਰੇ ਪੈਰਾਂ 'ਚ ਵੱਜੀ ਜਾਂਦੇ ਆ ਕੇ।
ਟਰੈਕਟਰ ਚਲਾ ਕੇ ਦੇਖੀਏ, ਟਰੈਕਟਰ ਚਲਾ ਕੇ ਦੇਖੀਏ,
ਲਓ ਜੀ, ਲੱਗਾ ਟੋਜਨ ਪੈਣ।
ਦੇਖੀਏ, ਟਰੈਕਟਰ ਚਲਾ ਕੇ ਦੇਖੀਏ।
ਕੰਮ ਔਖਾ ਹੀ ਆ ਕਿਉਂਕਿ ਦੇਖਦੇ ਟਾਇਰਾਂ ਕੋਲ ਖੜ ਕੇ ਭਾਈ ਪਾਉਂਦੇ ਆ।
ਕਹਿੰਦੇ ਹੀ ਆ ਖੇਤੀਬਾੜੀ, ਖੇਤੀਬਾੜੀ ਕਰਨੀ ਬੜੀ ਔਖੀ ਆ, ਮਿੱਟੀ ਦੇ ਨਾਲ ਮਿੱਟੀ ਹੋਣਾ ਪੈਂਦਾ, ਐਵੇਂ ਨਹੀਂ ਕਹਿੰਦੇ।
ਲੈ ਲਓ, ਇੱਧਰ ਦੇਖੀ ਵਲੌਗ ਬਣਾਉਂਦੇ ਆ ਉਹ।
ਲਓ ਜੀ, ਰਵੀ ਭਾਈ ਨੇ ਲਾਤੀ ਹੁੱਕ ਹੁਣ।
ਉਹ ਆ ਜਾ ਸਾਡੇ ਪਿੰਡ ਦੀ ਬਹਾਰ ਵੇਖ ਲੈ, ਆ ਜਾ ਸਾਡੇ ਪਿੰਡ ਦੀ ਬਹਾਰ ਵੇਖ ਲੈ, ਸੜਕਾਂ ਤੇ ਕਰਦਿਆਂ ਸੈਰ ਵੇਖ ਲੈ, ਆ ਜਾ ਸਾਡੇ ਪਿੰਡ ਦੀ ਬਹਾਰ ਵੇਖ ਲੈ।
ਲਓ ਜੀ, ਦੀਪਾ ਭਾਈ ਗਾਣਾ ਗਾਉਣ ਲੱਗਾ। ਸਹੀ ਗੱਲ ਆ, ਪਿੰਡ ਦੀ ਬਹਾਰ ਦੇ ਨਜ਼ਾਰੇ ਹੀ ਵੱਖਰੇ ਆ। ਰਵੀ ਭਾਜੀ ਹੋਣ ਡਿਆ ਮਿੱਟੀ ਨਾਲ ਮਿੱਟੀ, ਰਵੀ ਭਾਈ ਦਾ ਬਾਪੂ।
ਉਹ ਵੀ ਆਪ ਦੱਸ ਕਿੰਨਾ ਖਤਰੇ ਵਾਲਾ ਕੰਮ ਆ। ਸੱਪਾਂ ਦੀਆਂ ਕੁੜੀਆਂ ਦੇ ਨੋਟ ਕੱਢਣੇ ਪੈਂਦੇ ਵੇਖ ਲਓ।
ਘਰੇ ਬਹਿ ਕੇ ਖਾਣਾ ਹੀ ਸੌਖਾ ਆ, ਜਿਹੜੇ ਕਰਦੇ ਉਹਨਾਂ ਨੂੰ ਪਤਾ ਲੱਗਦਾ।
ਸਹੀ ਗੱਲ।
ਚਲੋ ਜੀ, ਬਾਪੂ ਜੀ ਲੱਗੇ ਹੁਣ ਚਲਾਉਣ
ਭਾਈ ਖੇਤ ਪਾਉਣ ਲੱਗੇ
ਸੁਹਾਗਾ।
ਆ, ਖੇਤ ਹੀ ਪਾਉਣ ਲੱਗੇ ਆ।
ਲਓ ਜੀ, ਵਿੱਕੀ ਭਾਈ ਹੁਣ ਖਾਊਗਾ ਗੰਨਾ। ਗੰਨਾ ਚੱਲ ਤੋੜ, ਚੱਲ
ਦੇਖ ਲੈਂਦੇ ਆ, ਚਲੋ ਭਾਈ।
ਗੰਨਾ ਤੂੰ ਤੋੜਨਾ, ਮੁੱਢੋਂ ਪੜ ਲਾਂ, ਦੇਖੀ ਜੜੋ ਜੜੀ ਹੋ ਜਾਣਾ ਪਾ।
ਜਿਹੜਾ ਇਹ ਹੁੰਦਾ ਆਪਣੇ ਮਤਲਬ ਖੇਤਾਂ ਦਾ ਬੰਦੇ ਨੂੰ ਬਸ ਕਹਿਤਾ ਚਲੋ ਚੱਲੀਏ। ਉਹ ਆ ਗਿਆ
ਉਹ ਕੁੱਤਾ ਫੜਨ ਗਏ ਆ, ਉਹ ਉਹ ਲੈ ਆਏ ਉਹਦੇ। ਲਓ ਜੀ, ਭਾਈ ਦੇ ਖੇਤਾਂ ਵਿੱਚੋਂ ਹੁਣ ਇੱਕ ਗੰਨਾ ਆਪਾਂ ਤੋੜ ਕੇ ਖਾਵਾਂਗੇ।
ਭਾਈ ਯਾਰ ਵਾਲੇ
ਬਿਨਾਂ ਦਵਾਈਆਂ ਤੋਂ ਭਾਜੀ ਹੁਣੀ ਸਾਰੀ ਖੇਤੀ ਕਰਦੇ ਆ, ਬਿਨਾਂ ਦਵਾਈਆਂ ਤੋਂ।
ਵੇਖੀ ਵਧੀਆ ਆ ਤੋੜੀਆਂ ਓਏ। ਆਹ ਬਹੁਤ ਵਧੀਆ ਚੀਜ਼ ਆ ਭਾਜੀ, ਤੁਸੀਂ ਵੱਟ ਤੇ ਆ ਟਾਲੀ ਪੱਟੀ ਨਹੀਂ ਡੇਕ।
ਦੇਖੀ ਦੇਖ ਲਾ ਭਰਾਵਾ,
ਵਿੱਕੀ ਗੰਨਾ ਆਪਣੇ ਹਿਸਾਬ ਨਾਲ ਦੇਖ ਲਾ।
ਲੋ ਵੀ ਭਾਈ, ਗੰਨਾ ਹੁਣ ਲੈਣ ਆਏ ਆ ਭਾਈ
ਪਸੰਦ ਕਰ।
ਲੈ
ਉਹਨਾਂ ਤੋਂ, ਕੋਈ ਦੱਸੋ ਗੰਨਾ ਕਿਹੜਾ ਵਧੀਆ।
ਗੰਨਾ ਤੂੰ ਵਿੱਚ ਤਾਂ ਵੜ, ਕਮਾਦ 'ਚ ਵੜ, ਚੱਲ ਵੜ ਕਮਾਦ 'ਚ। ਵਧੀਆ ਆ ਤੋੜੀ, ਚੱਲ ਚੱਲ ਚੱਲ।
ਉਹ ਬਾਹਲਾ ਹੀ ਵਧੀਆ ਏਰੀਆ ਇਹਦੇ ਹਨਾ।
ਏਰੀਆ ਇੱਥੇ ਉਹਦਾ ਦਾਰੂ ਦੂਰੂ ਕੱਢਣ ਨੂੰ ਠੀਕ ਆ ਨਾ।
ਹਾਂ,
ਚੱਲ ਗੰਨਾ ਤੋੜ
ਮੈਨੂੰ ਤਾਂ ਪਤਾ ਵੀ ਨਹੀਂ, ਮੈਨੂੰ ਮੱਕੀ ਲੱਗੀ ਜਾਂਦੀ ਏ।
ਲਾਹ ਤੇ ਵਧੀਆ ਪੋਰੀਆਂ ਵਾਲਾ ਲਾਹ ਤੇ ਮੋਟੀਆਂ ਪੋਰੀਆਂ ਆ।
ਉਹ ਭਾਈ ਦੇਖ ਲੂਗਾ, ਮੈਂ ਕਿਹਾ ਕੋਈ ਯੂਜ਼ ਆ।
ਤੇ ਭਾਜੀ ਹੁਣ ਚੱਕਣਾ ਕਦੋਂ ਆ ਇਹ?
ਇਹ ਭਾਜੀ ਹੁਣ ਬਸ ਸਿਆਲ ਚ ਚੱਕ ਆ, ਵਧੀਆ ਯਾਰ ਗੰਨਾ।
ਜੜੋਂ ਹੀ ਪੱਟਦਾ ਭਾਈ ਨੇ ਗੰਨਾ।
ਲਓ ਵੀ, ਬੜੇ ਚਿਰਾਂ ਬਾਅਦ ਗੰਨਾ ਖਾਣ ਲੱਗੇ ਆ।
ਲਓ ਜੀ ਵਧੀਆ, ਵਾਹ ਦਿਓ ਵਧੀਆ ਐਨ ਉਦਾਂ ਹੀ ਪੂਰੀਆਂ ਹੋ ਗਈਆਂ।
ਪੂਨਾ ਪੂਨਾ।
ਬਹੁਤ ਵਧੀਆ ਗੰਨਾ। ਚੱਲੋ ਚੂਪ
ਆ ਛੋਟਾ ਜਿਹਾ ਹਿੱਸਾ ਦੇ ਦੇ ਭਾਈ।
ਓਏ ਆ ਜਾ ਤੂੰ ਗੰਨਾ ਤੈਨੂੰ ਏਦਾਂ ਹੀ ਦੇਖਣਾ।
ਆ ਗਏ ਜੀ ਗੰਨਾ ਪੱਟ ਕੇ ਕਮਾਦੋ ਕਮਾਦੀ ਹੋਏ ਪਏ ਆ।
ਚਲਾਇਆ ਤੂੰ ਗੰਨਾ ਤੋਂ।
ਉਹ ਫਿਰਦੀ ਕਿੰਨੀ ਯਾਰ।
ਫਿਰਦੀ ਆ ਮੂੰਹ ਮਾਂ ਦੇ ਨਾਲ ਵਾਲੀ। ਆ ਜਾ ਬਲੌਗਰ ਆ।
ਲੋ ਵੀ ਗੰਨਾ ਤੋੜ ਲਿਆ, ਹੁਣ ਖਾ ਕੇ ਟੇਸਟ ਕਰਨਾ ਆਪਾਂ।
ਲਓ ਜੀ ਗੰਨਾ ਤੋੜ ਲਿਆ।
ਉਹ ਦੇਖੋ ਕੁੱਤਾ ਲੈ ਗਿਆ, ਕਿੰਨੇ ਜਣੇ ਮਗਰ ਆ ਗਏ।
ਉਹ ਉਹਦੇ ਕੁੱਤਾ ਫੜ ਲਿਆ। ਕੁੱਤਾ ਦੇਖੋ ਉਹਦੇ ਮਗਰ ਕਿੰਨੇ ਜਣੇ ਆ ਗਏ। ਉਹ ਅੰਕਲ ਨੇ ਚੱਕਿਆ ਕੁੱਤੇ ਦਾ ਬੱਚਾ ਵਾਰਾ ਹੀ। ਉਹ ਪਿੱਛੇ ਕੁੱਤੇ ਤੁਰੇ ਆਉਂਦੇ,
ਕੁੱਤਾ ਲੈਣ ਗਏ ਬੱਚਾ, ਉਹਦੇ ਮਗਰ ਗੰਨੇ ਕੁੱਤੇ ਮੁੜਦੇ
ਕਿਉਂਕਿ ਇਹਨਾਂ ਦਾ ਇੱਧਰਲੀ ਸਾਈਡ ਘਰ ਆ ਇਹਨਾਂ ਦਾ ਵਿਚਾਰਿਆਂ ਦਾ। ਅੱਜ ਕੁੱਤਾ ਮਰ ਗਿਆ, ਇਹ ਹੁਣ ਇੱਥੋਂ ਲੈਣ ਆਏ ਆ। ਉਹ ਚੱਕੀ ਲਿਆਉਂਦੇ ਕੁੱਤੇ ਅੰਕਲ ਆਂਟੀ। ਕੁੱਤਿਆਂ ਦੀ ਫੈਮਿਲੀ ਵੀ ਮਗਰ ਆਈ ਆ, ਕਿਉਂਕਿ ਉਹਨਾਂ ਦੇ ਘਰ ਦਾ ਜੀ ਚੱਕ ਲਿਆਂਦਾ। ਉਹ ਰਵੀ ਭਾਜੀ ਵਿੱਕੀ ਨੂੰ ਦੱਸਣ ਡਿਆ ਗੰਨਾ ਕਿੱਦਾਂ ਖਾਈਦਾ, ਕਹਿੰਦਾ ਕੇਲੇ ਵਾਂਗੂ ਛਿੱਲ ਕੇ ਸਾਲਾ ਖਾਣ ਡਿਆ ਸੀ ਸਾਰੇ ਪਾਸਿਓਂ।
ਕਿੰਨਾ ਨਾਲ ਬਾਹਰ ਕੇ
ਸਾਲਾ ਕੇਲੇ ਵਾਂਗੂ ਛਿੱਲ ਕੇ ਖਾਣ ਡਿਆ ਸੀ।
ਆ। ਪਹਿਲਾਂ ਕੋੜਾ ਕੋੜਾ ਹੀ
ਸਾਲਾ ਪਹਿਲਾਂ ਛਿਲਕਾ ਖਾਂਦਾ ਸੀ।
ਆ ਲੰਘਾਉਣਾ ਨੀਗਾ ਅੰਦਰ ਜਿਹੜਾ ਕਿੱਥੇ ਆਇਆ
ਉਹਦਾ ਖਾਣ ਮੈਂ ਲੰਘਾਉਣ ਲੱਗਾ ਜੀ ਉਹਦਾ ਹੱਥੀ ਗੰਨਾ।
ਉਹ ਬੰਦਰਾ ਗਾਹ ਨੂੰ ਲੰਘਾਉਣ ਲੱਗਾ। ਮੈਂ ਤਾਈਓ ਤਾਂ ਤੈਨੂੰ ਕਿਹਾ ਉਹਦਾ ਅੰਦਰ ਲੰਘਾਉਣ ਲੱਗਾ।
ਅੰਦਰ ਸਾਫ ਹੋ ਜੂ, ਅੰਦਰ ਨਹੀਂ ਲੰਘਾਉਣਾ। ਨਾਲੇ ਛੱਲੀ ਵਾਂਗੂ ਖਾਣ ਡਿਆ ਤੂੰ। ਉਹ ਦੀਪਾ ਦੇਤਾ ਉਹਦੇ, ਦੀਪਾ ਕੱਢਦਾ ਵੱਟ ਪੂਰੇ ਉਹਦੇ ਹੈਂ।
ਉਹ ਛੋਟਦਾ ਹੀ ਲੰਬਾ ਗਾਣਾ ਗਾਉਣਾ, ਗੰਨੇ ਖਾਈ ਜਾਂਦੇ, ਲੂਣ ਵਾਲਾ ਪਾਣੀ ਪੀਣਾ ਪੈਣਾ ਮਗਰ।
ਹੁਣ ਗਾਣੇ ਗਾਉਣੇ ਪਰਸੋਂ ਨੂੰ।
ਦੀਪੇ ਗਾਣਾ ਹੋ ਜਵੇ ਗੰਨਿਆਂ ਤੇ ਕਮਾਦੀ ਦੇ।
ਕੋਈ ਸੇਫ ਨਹੀਂ ਜਗ੍ਹਾ ਕਮਾਦ ਵਰਗੀ।
ਹਾਂ ਚੱਲ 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 ਛੇਤੀ। ਹਾਲੇ ਜੜਾ ਸਣੇ ਗੰਨਾ ਫੜਿਆ ਉਹਦੇ
ਉਹ ਇਦਾਂ ਦਾ ਕਰੀ।
ਚੂਪਦਾ ਦੇਖੋ।
ਚੱਲ ਦੀਪੇ ਬਾ, ਮਾੜਾ ਜਿਹਾ ਕਰ।
ਇਹਦੀ ਰੋਹ ਵੀ ਕੱਢ ਦਿੰਦੇ ਬਾਈ।
ਭਾਜੀ ਗੋੜੀ ਬਣਾਉਣਾ ਇਹਦਾ।
ਕੀ ਕਰਾਂ ਹੁਣ ਦੱਸ ਮੈਨੂੰ ਜਾਂ ਗੰਨਾ
ਗਾਣਾ ਗਾ ਕੋਈ ਵਧੀਆ।
ਹੈਗੀ ਮਸ਼ੀਨ ਰੋਹ ਵਾਲੀ? ਹਾਂ।
ਹੈਂ।
ਭਾਜੀ ਹੁਣੀ ਆਪਣਾ ਕਮਾਦ ਲਾਇਆ, ਇਹਦਾ ਗੁੜ ਕੱਢਣਾ।
ਓਏ
ਉਹ ਤੂੰ ਉਹ ਉਹ ਨਹੀਂ ਕਰਦਾ।
ਵਿੱਕੀ ਭਾਜੀ, ਗੰਨੇ ਚੂਪ ਲੈ ਜੱਟਾਂ ਦੇ ਪੋਨੇ, ਕੇਲੇ ਖਾਣ ਵਾਲਿਆ।
ਚੱਲ ਚੱਲ ਕੇਲੇ, ਚੱਲ ਚੱਲ ਚੱਲ, ਹੋ ਜਾ ਸ਼ੁਰੂ।
ਗੰਨੇ ਚੂਪ ਲੈ ਜੱਟਾਂ ਦੇ ਪੋਨੇ, ਕੇਲੇ ਖਾਣ ਵਾਲਿਆ।
ਆਪਣੇ ਕੋ ਵੀ ਇੱਕ ਪੂਰੀ ਰਹਿ ਗਈ, ਬਸ ਖਾ ਕੇ ਤਾਂ ਚਲੀਏ। ਰਵੀ ਭਾਈ ਨੂੰ ਕਹੀਏ ਅਲਵਿਦਾ। ਅੱਜ ਮਜ਼ਾ ਆ ਗਿਆ ਰਵੀ ਭਾਜੀ ਕੋ ਆ ਕੇ, ਕੋਈ ਸਬੱਬ ਨਹੀਂ ਸੀ ਇੱਧਰ ਨੂੰ ਆਉਂਦਾ, ਰੱਬ ਬਣਾਉਂਦਾ ਕਹਿੰਦੇ। ਚਲੋ ਠੀਕ ਆ, ਹੁਣ ਜਾਂਦੇ ਹੋਏ ਰਵੀ ਭਾਈ ਨੂੰ ਮਿਲਾਂਗੇ ਤਾਂ ਓਕੇ ਬਾਏ। ਆਦਿਸ਼ ਛਿਲਕਾ ਹੀ ਖਾਣ ਡਿਆ।
ਅੱਛਾ, ਇਹਨੇ ਇਹਨੇ ਜੰਮਣਾ, ਐਸੀ ਨੇ ਜੰਪਣਾ।
ਨਹੀਂ, ਇਹਦੇ ਇਹ ਆ ਇੱਥੋਂ ਗੰਨਾ ਨਿਕਲਦਾ, ਆਪਾਂ ਇਦਾਂ ਹੀ ਮਿੱਟੀ 'ਚ ਜੋ ਦੱਬ ਦੇ
ਹੂੰ।
ਸਾਲਾ ਅੰਦਰੋਂ ਨਾ ਨਿਕਲ ਜਵੇ ਕਿਤੇ ਖਾ
ਤਾਂ।
ਚਲੋ ਸਾਲਿਆ ਕੁਝ ਹੋਰ ਹੀ ਨਿਕਲ।
ਲਿਆ ਹੁਣ।
ਉਹ ਕਹਿੰਦੇ ਪਹਿਲਾਂ ਅਸੀਂ ਤਿੰਨ, ਤੇਰਾ ਪਾ ਕੇ ਚਾਰ ਹੋ ਗਏ।
ਭਾਈ ਦਾ ਰਿਸ਼ਤਾ ਹੁੰਦਾ ਕਿ ਕੀ ਕਹਿੰਦੇ ਕੁੜੀ ਵਾਲੇ ਇਧਰ?
ਕੁੜੀ ਕੁੜੀ ਨੂੰ ਪੁੱਛਣ ਲੱਗਾ, ਕਹਿੰਦਾ ਜੀ ਤੁਸੀਂ ਕਿੰਨੇ ਭੈਣ ਭਰਾ ਹੋ?
ਹੂੰ
ਉਹ ਕਹਿੰਦੀ ਭਾਜੀ ਪਹਿਲੋਂ ਅਸੀਂ ਤਿੰਨ ਹੁੰਦੇ ਆ, ਤੇਰਾ ਪਾ ਕੇ ਹੁਣ ਚਾਰ ਹੋ ਗਏ। ਇਹ ਕਹਿੰਦਾ ਮੈਂ ਨਹੀਂ ਦਿੱਤਾ।
ਕਹਿੰਦਾ ਮੈਂ ਨਹੀਂ ਕਰਾਉਣਾ ਰਿਸ਼ਤਾ। ਚਲੋ ਫੇ ਹੁਣ ਭਾਜੀ ਨੂੰ ਕਰੀਏ ਅਲਵਿਦਾ ਤੇ ਚਲੀਏ। ਚਲੋ ਠੀਕ ਆ ਰਵੀ ਭਾਜੀ, ਫੇਰ ਕਿਸੇ ਦਿਨ ਆਉਂਦੇ ਆ।
ਓਕੇ ਜੀ ਵੀਰ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਕੱਢਿਆ ਟਾਈਮ ਜਿਹੜਾ।
ਉਹ ਤੁਸੀਂ ਸ਼ਾਮ ਨੂੰ ਬਣਾਓ ਸਲਾਹ, ਫੇਰ ਦੱਸਿਓ।
ਹਾਂ ਬਿਲਕੁਲ।
ਆਹ ਕੁੜੀ ਮਤਲਬ ਵੀਡੀਓ ਕਾਲ ਜਦੋਂ ਕੀਤੀ ਸੀ ਉਦੋਂ ਦੀ ਫੋਟੋ
ਹੂੰ ਵਿੱਕੀ ਭਾਈ ਦਾ ਰਿਸ਼ਤਾ ਜਦੋਂ ਹੋਇਆ ਸੀ, ਪਰ ਦਿਖਾਉਣੀ ਨਹੀਂ।
ਕੁਛ ਹੋਰ ਸਕਰੀਨਸ਼ਾਟ ਲਿਆ ਦੇਗਾ।
ਯਾ ਬ్రో
ਹੂੰ ਪਰ ਕਰਦਾ ਨਹੀਂ ਪਿਆ, ਇਹ ਦਿਖਾਉਣ ਹੀ ਨਹੀਂ ਡਿਆ ਪਿਆ। ਚਲੋ ਚਲੀਏ ਯਾਰ ਭਾਜੀ, ਲੇਟ ਹੋਣ ਦੇ। ਲਓ ਜੀ, ਹੁਣ ਆਪਾਂ ਕਰਤਾ ਰਵੀ ਨੂੰ, ਰਵੀ ਭਾਈ ਦੇ ਘਰੋਂ ਨਿਕਲੇ ਆ, ਹੁਣ ਜਾਵਾਂਗੇ ਆਪਾਂ ਪਿੰਡ KHAMBRE।
ਆਂਦੀ ਆ ਬਾਈ। ਦਿਖਾਉਣਾ ਮੈਂ ਤੁਹਾਨੂੰ, ਇਹ ਵੀ ਆਈ ਜਾਣਦੇ ਆਪਣੇ ਨੀ ਉਹਨਾਂ ਦੇ ਗੇਟ।
ਚਲੋ ਜੀ,
ਇਹ ਆ ਗੰਨਿਆਂ ਦਾ ਗੰਨੇ ਸਾਹਮਣੇ ਇੱਥੇ ਰੱਖੋ, ਜਦੋਂ ਫੇਸਬੁੱਕ ਹੋ ਜਾਂਦੇ।
ਆ ਰਵੀ ਭਾਈ ਦੇ ਪਿੰਡ ਨੂੰ ਜਾਣ ਵਾਲਾ ਰਾਹ ਸੀਗਾ।
ਬਾਕੀ ਨਾਲ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।
ਇੱਕ ਗੰਨੇ ਦੀ ਬੋਰੀ ਅਸੀਂ ਲੈ ਚੱਲੇ ਆ, ਉਹ ਅਮਨ ਅਮਨ ਨੂੰ ਦੇਣੀ ਆ, ਕਿਉਂਕਿ ਗੰਨੇ ਦਾ ਗੰਨੇ ਆ ਨਾ ਥੋੜੇ ਜਿਹੇ ਫਿੱਕੇ ਸੀਗੇ, ਕਿਉਂਕਿ ਅਜੇ ਮਹੀਨਾ ਲੱਗਣਾ ਗੰਨੇ ਪੱਕ ਜਾਣੇ ਕਿ ਨਹੀਂ।
ਬਾਕੀ ਮਿੱਤਰੋ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਹੁਣ ਅਮਨ ਕੋਲ ਚੱਲੇ ਆਂ ਅਸੀਂ,
ਇਹ ਮੇਰਾ, ਹਾਂ, ਇਹ ਮੇਰੇ ਚੈਨਲ ਤੇ ਪਹਿਲਾ ਬਲੌਗ ਹੋਣਾ ਮੇਰੇ ਵੀਰ ਥੋੜੇ, ਸਹੀ ਕਿ ਨਹੀਂ ਭਾਜੀ?
ਚੰਡ ਦਿਓ ਪੂਰਾ।
ਕਿਉਂਕਿ ਆਪਾਂ ਨੂੰ ਇੰਨਾ ਬੋਲਣਾ ਬੋਲਣਾ ਨਹੀਂ ਆਉਂਦਾ, ਜਿੱਦਾਂ ਦੇ ਬੋਲੇ ਆ। ਸਤਿ ਸ੍ਰੀ ਅਕਾਲ। ਹੁਣ ਅਮਨ ਕੋ ਜਾਂਦੇ ਆ, ਉਹਨੂੰ ਗੰਨਾ ਚ ਪਾਉਂਦੇ ਆ, ਦੇਖਿਓ ਤੁਹਾਡੀ।
ਹਾਂ,
ਓਏ ਆਪਾਂ ਆਪਣੇ ਪਿੰਡ ਆਏ ਸੀਗੇ, ਘਰ ਜਾਣਾ ਸੀਗਾ, ਮੁੰਡਾ ਟੱਕਰ
ਦੱਸੋ ਦੀਵਾਲੀ ਦੁਸਹਿਰੇ ਕਿੱਦਾਂ ਗਏ
ਬਹੁਤ ਵਧੀਆ।
ਗਿਆ ਢੋਲੀ।
ਤੁਹਾਡੇ? ਗੰਨੇ ਚੁੱਪੀ ਜਾਂਦੇ।
ਆਹੋ, ਗੰਨੇ ਗੰਨੇ ਅਮਨ ਲਈ ਲੈ ਕੇ ਆਏ ਆ।
ਹੋਰ ਉਧਰੋਂ ਲੈ ਕੇ ਆਏ ਸੀ ਅਮਨ
ਦੱਸ
ਆ, ਇੱਧਰ ਗਏ ਸੀ ਯਾਰ ਦੋਸਤ ਕੋਲ ਹੀ, ਉਹਦੇ ਖੇਤਾਂ 'ਚ।
ਹੋਰ ਸੁਣਾ, ਕਿੱਦਾਂ ਕੰਮ ਕਰ?
ਬਹੁਤ ਸੋਹਣਾ ਭਾਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਇੱਥੇ ਹੀ ਆ ਬਾਈ ਤੁਹਾਡਾ ਘਰ। ਮਿੱਤਰੋ ਆਪਾਂ ਅਮਨ ਵਾਲੇ ਰਸਤੇ ਵੱਲ ਨੂੰ ਮੁੜ ਚੱਲੇ ਆ ਤੇ ਹੁਣ ਆ ਗੰਨਾ ਲੈ ਕੇ ਆਂਦਾ ਜਿਹੜਾ ਅਮਨ ਲਈ ਲੈ ਕੇ ਆਂਦਾ ਸਪੈਸ਼ਲੀ, ਤੇ ਉਹ ਸਾਹਮਣੇ ਗੇਟ ਖੁੱਲਾ, ਅਮਨ ਵੀ ਖੜਾ ਮੇਰੇ ਹਿਸਾਬ ਨਾਲ। ਹਾਂ ਖੜਾ।
ਰਵੀ ਭਾਈ ਦੇ ਖੇਤਾਂ ਨੂੰ ਗੰਨਾ
ਰਵੀ ਭਾਈ ਦੇ ਖੇਤਾਂ 'ਚੋਂ ਗੰਨਾ ਚੱਕ ਕੇ ਲਿਆਂਦਾ ਅਮਨ ਲਈ ਸਪੈਸ਼ਲ, ਅਮਨ ਨੂੰ ਦੇਣਾ ਹੁਣ।
ਉਹ ਵੀ ਉਹ ਵੀ ਉਹ ਵੀ ਕੀ ਕਰਦਾ।
ਪੈਂਦੇ ਭੰਗੜੇ ਨੀ ਸੋਹਣੀਏ ਤੂੰ ਦੇਖ ਅੱਜ ਕੇ।
ਮਾਰ ਲੱਤਾਂ ਜਿਹਦੇ।
ਓ ਮਾਈ ਗॉड, ਇਹਦਾ ਭਾਜੀ
ਹੂੰ ਕੀ ਬਾਤ ਹੈ ਬ్రో।
ਤੇਰੇ ਵਾਸਤੇ ਸਪੈਸ਼ਲ ਗੰਨਾ
ਓਏ ਵਾਟਸ ਡੂਇੰਗ?
ਗੰਨਾ ਸਪੈਸ਼ਲ ਲੈ ਕੇ ਆਂਦੇ ਅਸੀਂ ਔਰ ਆਰਗੈਨਿਕ
ਗੰਨਾ ਚੱਕ
ਆਰਗੈਨਿਕ ਗੰਨਾ।
ਇੰਗਲਿਸ਼ ਚ ਇਹਨੂੰ ਕੀ ਕਹਿੰਦੇ?
ਗੰਨਾ।
ਨਹੀਂ, ਗੰਨਾ ਨਹੀਂ ਕਹਿੰਦੇ।
ਹੋਰ ਇਹਨੂੰ ਕੀ ਕਹਿੰਦੇ?
ਮੰਨਾ।
ਮੰਨਾ, ਧੰਨਾ,
ਨਹੀਂ ਕਹਿੰਦੇ ਆ ਕੁਝ।
ਚਕੰਨਾ ਕੰਨਾ
ਕੰਨਾ ਕੰਨਾ ਕੰਨਾ।
ਦਈ ਭਾਈ ਹੁਣ।
ਲੈ ਮੇਰੇ ਵੀਰ ਲਈ ਅਸੀਂ ਲਿਆਂਦਾ ਗੰਨਾ, ਇੰਨਾ ਕੀ ਲਿਆਂਦਾ, ਪਰ ਗੰਨਾ ਬਹੁਤ ਮਿੱਠਾ ਹੀ ਹੈ ਨਾ।
ਖਾਓ ਗੰਨਾ, ਹੋ ਜਾਓ ਚਕੰਨਾ।
ਕਿੱਦਾਂ ਦਾ ਲੱਗਾ?
ਲੋ ਵੀ ਪਹੁੰਚ ਗਿਆ ਆਪਾਂ ਅਮਨ ਕੋਲ।
ਐਂਡ
ਅਮਨ ਨੂੰ ਗੰਨਾ ਦਿੱਤਾ, ਅਮਨ ਮੂੰਹ 'ਚ ਪਾ ਮਾੜਾ ਜਿਹਾ।
ਆ ਆ ਆ।
ਉਹ ਤੇਰੀ ਆ ਸਾਲਾ ਕੀ ਕਹੀ ਜਾਂਦਾ।
ਉਹ ਇੰਨੇ ਮੂੰਹ 'ਚ ਆਵਾਂ, ਚੱਲ ਗੰਨਾ ਖਾ।
ਲੋ ਵੀ ਅਮਨ ਕੋਲ ਪਹੁੰਚ ਗਿਆ, ਅਮਨ ਨੂੰ ਫੜਾਤਾ ਗੰਨਾ। ਅਮਨ ਦਾ ਬਾਈਟ, ਬਾਈਟ ਕਹਿੰਦੇ ਤਾਂ ਬਾਈਟ,
ਬਹੁਤ ਟੇਸਟੀ ਆ।
ਬਾਈਟ ਬਾਈਟ।
ਪਹਿਲੀ ਬਾਈਟ ਲੈ ਕੇ ਟੇਸਟ ਕਰਦਾ ਪਿਆ।
ਇਹ ਭਰਾਵਾ ਕੇਲੇ ਵਾਂਗੂ ਖਾਂਦੇ, ਕੇਲਾ ਨੀ ਛਿੱਲੀ ਤਾਂ ਸਾਰੇ ਪਾਸੇ ਏਦਾਂ ਛਿੱਲ ਕੇ ਗੰਨਾ ਖਾਣ ਡਿਆ ਹੀ ਆ।
ਲਓ ਵੀ ਮਿੱਤਰੋ, ਨਾਲ ਗੰਨਾ ਤਾਂ ਨਹੀਂ ਖਾਣਾ? ਗੰਨਾ ਖਾਏ।
ਗੰਨਾ ਚੂਪਣਾ।
ਉਹ।
ਉਹ ਜੀ ਹੁਣ ਆਪਾਂ ਚੱਕ ਲਿਆ ਆਪਣਾ ਮੋਟਰਸਾਈਕਲ, ਅਮਨ ਭਾਈ ਨੂੰ ਕਰਦੇ ਹਾਂ ਅਲਵਿਦਾ। ਇਹ ਬਲੌਗ ਇੱਥੇ ਤੱਕ ਹੀ ਸੀਗਾ, ਇਹ ਪਹਿਲੀ ਵਾਰੀ ਬਲੌਗ ਬਣਾਇਆ ਆ, ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ। ਚੰਗਾ ਭਾਜੀ, ਫਿਰ ਮਿਲਦੇ ਆ। ਓ ਵਾਓ, ਉਹ ਮੂੰਹ ਧੋਣ ਡਿਆ। ਚਲੋ ਠੀਕ ਹੈ ਜੀ, Bye bye.
Bye bye.